ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਬੋਲੇ ਸੋ ਨਿਹਾਲ। ਸਤਿਨਾਮ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਕੋਈ ਨਾਉ ਨ ਜਾਣੇ ਮੇਰਾ, ਤੀਨੇ ਤਾਪ ਨਿਵਾਰਨ ਹਾਰਾ, ਦੁਖੰ ਤਾ ਸੁਖ ਰਾਸ। ਤਾ ਕੋ ਬਿਗਨ ਨ ਕੋ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਬੋਲੇ ਸੋ ਨਿਹਾਲ।
ਸੋ ਨਿਹਾਲ। ਸਤਿ ਸ੍ਰੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸੋ ਨਿਹਾਲ। ਸਤਿ ਸ੍ਰੀ ਅਕਾਲ।
ਦਾਦੀ ਦੀਆਂ ਲੋਰੀਆਂ ਤੇ ਪੁੱਤਾਂ ਦੀਆਂ ਜੋੜੀਆਂ, ਦਾਦੀ ਮਾਤਾ ਰਈਆ ਸਮਝਾ ਵੇ, ਦਾਦੀ ਮਾਤਾ ਰਈਆ ਸਮਝਾ ਵੇ ਬੱਚਿਓ, ਤੁਸਾਂ ਨੀ ਜੇ ਜਾਣਾ ਕਬਰਾਂ।
ਦਾਦੀ ਦੀਆਂ ਲੋਰੀਆਂ ਤੇ ਜੋੜੀਆਂ, ਦਾਦੀ ਮਾਤਾ ਰਹੀਏ ਸਮਝਾ ਵੇ ਬੱਚਿਓ, ਤੁਸਾਂ ਨੀ ਓ ਜਾਣਾ ਕਬਰਾਂ।
ਰਹਿੰਦੇ ਨਾ ਜਾ, ਨਾ ਜਾ, ਨਾ ਜਾ।
ਪਿਤਾ ਤੁਹਾਡਾ ਸਿੱਖੀ ਦਾ ਸੀ ਸ਼ੌਂਕੀ, ਸਿੱਖੀ ਵਾਲਾ ਬੂਟਾ ਗਿਆ ਲਾ ਵੇ।
ਤੁਹਾਡਾ ਸਿੱਖੀ ਦਾ ਈ ਸ਼ੌਂਕੀ, ਸਿੱਖੀ ਵਾਲਾ।
ਪਿਤਾ ਤੁਹਾਡਾ ਸਿੱਖੀ ਦਾ ਹੀ ਸ਼ੌਂਕੀ, ਸਿੱਖੀ ਜੇ ਜਾਣਾ ਕਬਰਾਂ।
ਪਿਤਾ ਤੁਹਾਡਾ ਸਿੱਖੀ ਦਾ ਹੀ ਸ਼ੌਂਕੀ, ਸਿੱਖੀ ਵਾਲਾ ਬੂਟਾ।
ਮੀਰਾ ਰਾਣੀ ਦੇ ਅੰਮ੍ਰਿਤ ਕਰਕੇ ਪੀ ਲਿਆ। ਮੀਰਾ ਰਾਣੀ ਨੇ ਸੰਤਾਂ ਦੇ ਜੂਠੇ ਭਾਂਡੇ।
ਮੇਰੇ ਗੁਰੂ ਲੱਗਦੇ ਰਾਜਾ ਬਾਬਲ ਜੀ, ਸੰਤ ਤੇ ਮੇਰੇ ਗੁਰੂ ਲੱਗਦੇ।
ਅੱਜ ਆ ਜੀ ਸਤਵੇਂ ਦਿਨ ਦੀ ਪ੍ਰਭਾਤ ਫੇਰੀ ਤੇ ਬੜਾ ਉਤਸ਼ਾਹ ਆ ਨਗਰ ਖਲਹਿਰੇ ਦੀਆਂ ਸੰਗਤਾਂ 'ਚ।
ਗੁਰੂ ਲੱਗਦੇ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਮਨਾ ਰਹੀਆਂ ਸੰਗਤਾਂ। ਵੇਖੋ ਜੀ, ਛੋਟੇ ਛੋਟੇ ਬੱਚਿਆਂ ਵਿੱਚ ਕਿੰਨਾ ਉਤਸ਼ਾਹ ਆ।
ਰਾਜਾ ਕ੍ਰੋਧ ਵਿੱਚ ਆ ਗਿਆ।
ਸੁਣ ਕੇ
ਕ੍ਰੋਧ ਵਿੱਚ ਆ ਗਿਆ।
ਇਹਨੇ ਸੁਣ ਕੇ ਰਾਜਾ ਕ੍ਰੋਧ ਵਿੱਚ ਆ ਗਿਆ।
ਮਨ ਸੰਤਨ ਕਾ, ਮਨ ਸੰਤਨ ਕਾ, ਮਨ ਸੰਤਨ ਕਾ ਪੀਆ, ਸੰਤ ਪ੍ਰਸਾਦ ਕੀਆ, ਸੰਤਨ ਬਿਨ ਔਰ ਨ ਦਾਤਾ ਦੀਆ। ਕੋਟ ਅਪਰਾਧ ਮਿਟੇ ਜਨ ਸੇਵਾ, ਆਕੀ ਤਰਾ ਗਾਈਐ। ਕੀਆਂ ਸੋ ਠਾਕੇ ਮੁਖ ਊਜਲ ਜਨ।
ਸੰਗੜ ਭਾਗੀ ਪਾਈਐ। ਰਹਿਣਾ ਏਕ ਗੁਣ ਪੂਰਨ ਏਕ ਉਪਮਾ ਕਹੀਐ। ਅਗਨੀ ਕੋਟੇ ਸਾਧੇ ਬਲਾਸੀ ਸਰਣ ਸੰਤਨ ਕੀ ਲਈਐ। ਜਿਨ ਕੋ ਦੇਖੈ ਨਾਥ ਅਪਰਾਧੀ ਕੋਟ ਸੰਤਨ ਕੀ ਆਈ। ਬੋਟ ਭੋਗ ਆਂਦ ਕੋ ਬਮੈ ਨਾਨਕ ਲਿਓ ਨਿਭਾਈ। ਸੋਰਠ ਮਹੱਲਾ ਪੰਜਵਾਂ ਘਰ ਪਹਿਲਾ। ਜਾ ਕੇ ਹਿਰਦੇ ਵਸਿਆ ਤੂੰ ਕਰਤੇ ਕਾਲ ਕੀ ਦਇਆ ਪੁਜਾਈ। ਦਾਸ ਆਪਣੇ ਕੋ ਤੂੰ ਵਿਸਰੇ ਨਾ ਚਰਨ ਧੂੜ ਮਨ ਭਾਈ। ਤੇਰੀ ਕਾ ਕਥਾ ਕਥ ਨਾ ਜਾਇ। ਗੁਣ ਨਿਧਾਨ ਸੋ ਦਾਤੇ ਸੁਆਮੀ ਸਭ ਤੇ ਊਚ ਵਡਾਈ। ਰਹਾਉ। ਪ੍ਰਾਣੀ ਲੈਸੀ ਤੁਮ ਲਿਖ ਪਾਈ। ਸਾਚਾ ਸਾਹਿਬ ਬਿਤ ਵਡਾਈ ਅਲ ਦੋਸ ਦਿਆਲਾ। ਸੰਤਾਂ ਕੀ ਪੈਜ ਸੋਰਠ ਤੈ ਸਾਬਤ ਕਰ ਲਿਆ। ਸੋਰਠ ਮਹੱਲਾ ਪੰਜਵਾਂ।
ਤੇ ਸਾਰਾ ਜੱਗ ਤਾਰਿਆ। ਸਤਿਗੁਰ ਮੇਰਾ ਬਕਾਲੇ ਵਿੱਚ ਰਹਿੰਦਾ, ਬਕਾਲੇ ਵਿੱਚ ਰਹਿੰਦਾ ਜੀ, ਜਿੰਨੇ ਸਾਰਾ ਜੱਗ ਤਾਰਿਆ।
ਸਤਿਗੁਰ ਮੇਰਾ ਬਕਾਲੇ ਵਿੱਚ ਰਹਿੰਦਾ, ਬਕਾਲੇ ਵਿੱਚ ਰਹਿੰਦਾ ਜੀ, ਜਿੰਨੇ ਸਾਰਾ ਜੱਗ ਤਾ ਗਾੜੀ ਕਰ।
ਸਤਿਗੁਰ ਮੇਰਾ ਬਾਬੇ ਬਕਾਲੇ ਰਹਿੰਦਾ, ਬਾਬੇ ਬਕਾਲੇ। ਗੁਰਾਂ ਦੀ ਪਰੀਤ ਸਾਰੇ ਜੱਗ ਨਾਲੋਂ ਮਿੱਠੀ ਆ।
ਗੁਰਾਂ ਦੀ ਪਰੀਤ ਸਾਰੇ ਜੱਗ ਨਾਲੋਂ ਮਿੱਠੀ ਏ। ਗੁਰਾਂ ਦੀ ਪਰੀਤ ਸਾਰੇ ਜੱਗ ਨਾਲੋਂ ਮਿੱਠੀ ਏ।
ਉਹਨਾਂ ਨੂੰ ਕੀ ਪਤਾ ਜਿਨ੍ਹਾਂ ਲਾ ਕੇ ਨਾ ਡਿੱਠੀ ਏ। ਉਹਨਾਂ ਨੂੰ ਕੀ ਪਤਾ ਜਿਨ੍ਹਾਂ ਲਾ ਕੇ ਨਾ ਡਿੱਠੀ ਏ।
ਉਹਨਾਂ ਨੂੰ ਕੀ ਪਤਾ ਜਿਨ੍ਹਾਂ ਲਾ ਕੇ ਨਾ ਡਿੱਠੀ ਏ। ਉਹਨਾਂ ਨੂੰ ਕੀ ਪਤਾ ਜਿਨ੍ਹਾਂ
ਗੁਰਾਂ ਦੀ ਪਰੀਤ ਸਾਰੇ ਜੱਗ ਨਾਲੋਂ ਮਿੱਠੀ ਏ। ਗੁਰਾਂ ਦੀ ਪਰੀਤ ਸਾਰੇ ਜੱਗ ਨਾਲੋਂ ਮਿੱਠੀ ਏ।
ਗੁਰਾਂ ਦੀ ਪਰੀਤ ਸਾਰੇ ਜੱਗ ਨਾਲੋਂ ਮਿੱਠੀ ਏ। ਗੁਰਾਂ ਦੀ ਪਰੀਤ ਸਾਰੇ ਜੱਗ ਨਾਲੋਂ ਮਿੱਠੀ ਏ।
ਗੁਰਾਂ ਦੀ ਪਰੀਤ ਪੁੱਛੋ ਭਗਤ ਸੁਦਾਮੇ ਕੋਲ। ਗੁਰਾਂ ਦੀ
ਸੁਦਾਮੇ ਕੋਲੋਂ ਮਲੇ ਮਰਦਾਨੇ ਕੋਲੋਂ।
ਮੁੱਠੀ ਭਰ ਚਾਵਲਾਂ ਦੀ ਲਹਿਰ ਬਹਿਰ ਕੀਤੀ ਐ। ਮੁੱਠੀ ਭਰ ਚਾਵਲਾਂ ਦੀ ਲਹਿਰ ਬਹਿਰ ਕੀਤੀ ਐ।
ਉਹ ਮੁੱਠੀ ਭਰ ਚਾਵਲਾਂ ਦੀ ਲਹਿਰ ਬਹਿਰ ਕੀਤੀ ਏ, ਮੁੱਠੀ ਭਰ ਚਾਵਲਾਂ ਦੀ ਲਹਿਰ ਬਹਿਰ ਕੀਤੀ ਏ।
ਗੁਰਾਂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਐ। ਗੁਰਾਂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਐ। ਗੁਰਾਂ ਦੀ ਪ੍ਰੀਤ ਸਾਰੇ।
ਬਾਜਾਂ ਵਾਲਿਆ ਮੈਂ ਨਿਤ ਦਾ ਗੁਲਾਮ ਤੇਰਾ।
ਬਾਜਾਂ ਵਾਲਿਆ ਮੈਂ ਨਿਤ ਦਾ ਗੁਲਾਮ ਤੇਰਾ। ਬਾਜਾਂ ਵਾਲਿਆ ਮੈਂ ਨਿਤ ਦਾ ਗੁਲਾਮ ਤੇਰਾ।
ਛੱਡੇ ਭੈਣ ਭਾਈ ਲੜ ਫੜਿਆ ਤੇਰਾ, ਛੱਡੇ ਭੈਣ ਭਾਈ ਲੜ ਫੜਿਆ ਤੇਰਾ।
ਛੱਡੇ ਭੈਣ ਭਾਈ ਲੜ ਫੜਿਆ ਤੇਰਾ। ਛੱਡੇ ਭੈਣ ਭਾਈ ਲੜ ਫੜਿਆ ਤੇਰਾ।
ਓ ਬਾਜਾਂ ਵਾਲਿਆ ਮੈਂ ਨਿਤ ਦਾ ਗੁਲਾਮ ਤੇਰਾ। ਬਾਜਾਂ ਵਾਲਿਆ ਮੈਂ ਨਿਤ ਦਾ ਗੁਲਾਮ ਤੇਰਾ।
ਬਾਜਾਂ ਵਾਲਿਆ ਮੈਂ ਨਿਤ ਦਾ ਗੁਲਾਮ ਤੇਰਾ। ਬਾਜਾਂ ਵਾਲਿਆ ਨਿਤ ਦਾ ਗੁਲਾਮ ਤੇਰਾ। ਵਾਹ ਵਾਹ ਗੋਬਿੰਦ ਸਿੰਘ
ਜੀ। ਪੜ੍ਹਨ ਸਕੂਲੇ ਪਾ ਦੇ, ਮਾਏ ਨੀ ਮਾਏ ਮੈਨੂੰ ਕਲਗੀਧਰ ਦੇ ਪੜ੍ਹਨ ਸਕੂਲੇ ਪਾ ਦੇ।
ਮਾਏ ਨੀ ਮਾਏ ਮੈਨੂੰ ਕਲਗੀਧਰ ਦੇ ਪੜ੍ਹਨ ਸਕੂਲੇ ਪਾ ਦੇ। ਮਾਏ ਨੀ ਮਾਏ ਮੈਨੂੰ ਕਲਗੀਧਰ ਦੇ ਪੜ੍ਹਨ ਸਕੂਲੇ ਪਾ ਦੇ।
ਸਿਰ ਦੇ ਕੇ ਜਿੱਥੇ ਮਿਲਦਾ ਦਾਖਲਾ, ਸਿਰ ਦੇ ਕੇ ਜਿੱਥੇ ਮਿਲਦਾ ਦਾਖਲਾ,
ਸਿਰ ਦੇ ਕੇ ਜਿੱਥੇ ਮਿਲਦਾ ਦਾਖਲਾ, ਸਿਰ ਦੇ ਕੇ ਜਿੱਥੇ ਮਿਲਦਾ ਦਾਖਲਾ,
ਉੱਥੇ ਨਾਂ ਲਿਖਵਾ ਦੇ। ਮਾਏ ਨੀ ਮਾਏ ਮੈਨੂੰ ਕਲਗੀਧਰ ਦੇ ਪੜ੍ਹਨ ਸਕੂਲੇ ਪਾ ਦੇ। ਮਾਏ ਨੀ ਮਾਏ ਮੈਨੂੰ ਕਲਗੀਧਰ ਦੇ ਪੜ੍ਹਨ ਸਕੂਲੇ ਪਾ ਦੇ।
ਮਾਏ ਨੀ ਮਾਏ ਮੈਨੂੰ ਕਲਗੀਧਰ ਦੇ ਪੜ੍ਹਨ ਸਕੂਲੇ ਪਾ ਦੇ। ਮਾਏ ਨੀ ਮਾਏ ਮੈਨੂੰ ਕਲਗੀਧਰ ਦੇ ਪੜ੍ਹਨ ਸਕੂਲੇ ਪਾ ਦੇ।
ਮਾਏ ਨੀ ਮਾਏ ਮੈਨੂੰ ਕਲਗੀਧਰ ਦੇ ਪੜ੍ਹਨ ਸਕੂਲੇ।
ਸਿਰ ਦੇ ਕੇ ਜਿੱਥੇ ਮਿਲਦਾ ਦਾਖਲਾ,
ਸਿਰ ਦੇ ਕੇ ਜਿੱਥੇ ਮਿਲਦਾ ਦਾਖਲਾ, ਸਿਰ ਦੇ ਕੇ ਜਿੱਥੇ ਮਿਲਦਾ ਦਾਖਲਾ,
ਸਿਰ ਦੇ ਕੇ ਜਿੱਥੇ ਮਿਲਦਾ ਦਾਖਲਾ, ਸਿਰ ਦੇ ਕੇ ਜਿੱਥੇ ਮਿਲਦਾ ਦਾਖਲਾ।
ਕਲਗੀਧਰ ਦੇ ਪੜ੍ਹਨ ਸਕੂਲੇ ਪਾ ਦੇ। ਮਾਏ ਨੀ ਮਾਏ ਮੈਨੂੰ ਕਲਗੀਧਰ ਦੇ ਪੜ੍ਹਨ ਸਕੂਲੇ ਪਾ ਦੇ।
ਮਾਏ ਨੀ ਮਾਏ ਸਕੂਲੇ ਪਾ ਦੇ।